ਪਰ ਕੀ ਬੇਅਦਬੀਆਂ ਲਈ ਮਾਫੀ ਮੰਗ ਲਈ ਹੈ?
ਕਾਰਨ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਗਰ ਪੰਜਾਬ ਦੇ ਵਿੱਚ ਸਿਆਸਤ ਕਰਦਾ ਰਿਹਾ ਜਾਂ ਸਰਕਾਰ ਬਣਾਉਂਦਾ ਰਿਹਾ ਤੇ ਉਹ ਪੰਥਕ ਵੋਟਾਂ ਨਾਲ ਬਣਾਉਂਦਾ ਰਿਹਾ। ਬੇਅਦਬੀਆਂ ਨਹੀਂ ਕਰਾਈਆਂ, ਮੇਰਾ ਵੀ ਦਿਲ ਮੰਨਦਾ ਕਿ ਨਹੀਂ ਕਰਾਈਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਲੇਕਿਨ ਇਹਦਾ ਜਵਾਬ ਕੌਣ ਦੇਵੇਗਾ? ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਦੀ ਹਮਾਇਤ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ। ਬੇਅਦਬੀਆਂ ਹੋ ਗਈਆਂ, ਅੰਗ ਮਿਲ ਗਏ, ਸੰਗਤਾਂ 'ਚ ਰੋਸ਼ ਫੈਲ ਗਿਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਕਿ ਇਹ ਤਾਂ ਵਿਹਲੇ ਲੋਕ ਨੇ ਧਰਨਿਆਂ ਲਾਉਣ ਵਾਲੇ। ਪੰਥ ਨੂੰ ਲੱਗਿਆ ਕਿ ਜਿਨ੍ਹਾਂ ਨੂੰ ਅਸੀਂ ਹਿਤੈਸ਼ੀ ਕਹਿੰਦੇ ਹਾਂ, ਜਿਨ੍ਹਾਂ ਵੱਲ ਅਸੀਂ ਨਜ਼ਰਾਂ ਵੱਲ ਦੇਖਦੇ ਹਾਂ ਕਿ ਇਹ ਪੰਥ ਦੇ ਰੱਖਿਅਕ ਨੇ, ਇਹ ਪੰਥ ਦਾ ਘਾਣ ਕਰ ਰਹੇ ਨੇ। ਇਹਦੀ ਵੀ ਮਾਫੀ ਇਹਨਾਂ ਨੂੰ ਮੰਗਣੀ ਪੈਣੀ ਹੈ ਕਿ ਹਾਂ ਇਹ ਗਲਤੀ ਹੋਈ ਹੈ। ਜੇ ਉਹ ਹਲਫਨਾਮਾ ਝੂਠਾ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਰਹੇ ਸੂਬੇ ਦੇ, ਉਹਨਾਂ ਪੁਲਿਸ ਅਫਸਰਾਂ ਦੇ ਉੱਤੇ ਐਫ ਆਈ ਆਰ ਕਿਉਂ ਨਹੀਂ ਹੋਈ? ਸੰਤ ਗੁਰਮੀਤ ਰਾਮ ਰਹੀਮ ਦੇ ਉੱਤੇ ਐਫ ਆਈ ਆਰ ਕਿਉਂ ਨਹੀਂ ਹੋਈ ਝੂਠਾ ਹਲਫਨਾਮਾ ਦਾਇਰ ਕਰਨ ਦੀ? ਪੁਲਿਸ ਅਫਸਰਾਂ ਨੂੰ ਕਨਵਿਕ ਪਰਚਾ ਦੇ ਕੇ ਅੰਦਰ ਕਿਉਂ ਨਹੀਂ ਕੀਤਾ ਗਿਆ ਕਿ ਐਡਾ ਵੱਡਾ ਪੰਥਕ ਮਸਲਾ ਔਰ ਤੁਸੀਂ ਝੂਠਾ ਐਫੀਡੇਵਿਟ ਕੋਰਟ 'ਚ ਫਾਈਲ ਕਰਤਾ? ਜੇ ਰਜਿੰਦਰ ਸਿੰਘ ਸਿੱਧੂ ਸਹੀ ਕਹਿੰਦਾ, ਜਦੋਂ ਦੋ ਹਜ਼ਾਰ ਬਾਰਾਂ 'ਚ ਸਰਕਾਰ ਬਣ ਗਈ, ਪੰਜਾਬ ਦਾ deputy chief minister Sardar Sukhbir Singh Badal ਬਣ ਗਿਆ, ਉਦੋਂ ਚਾਹੀਦਾ ਸੀ ਸਭ ਤੋਂ ਪਹਿਲਾਂ ਫੜ ਕੇ ਜਗਦੀਸ਼ ਲਾਲ ਤੇ ਨਾਲ ਡੀਐਸਪੀ, ਨਾਲ ਪੁਲਿਸ ਦਾ ਐਸਐਸਪੀ, ਉਹਨੂੰ ਉਹਨੂੰ ਅੰਦਰ ਦਿੰਦਾ। ਤੁਸੀਂ ਝੂਠਾ ਹਲਫਨਾਮਾ ਕਿਵੇਂ ਕੋਰਟ 'ਚ ਦਾਇਰ ਕਰਤਾ? ਲੋਕਾਂ ਨੇ ਦਸ ਦਸ ਰੁਪਏ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਿਆ ਸੀ, ਐਸਜੀਪੀਸੀ ਨੇ ਉਹਦਾ ਇਸ਼ਤਿਹਾਰ ਕਿਉਂ ਲਵਾਇਆ ਅਖਬਾਰਾਂ ਦੇ ਵਿੱਚ ਕਿ ਬਹੁਤ ਵਧੀਆ ਹੋਇਆ ਜੀ, ਮਾਫ ਕਰ ਦਿੱਤਾ ਗਿਆ? ਪੈਸਾ ਖਰਚਿਆ, ਲੱਖਾਂ ਰੁਪਈਆ ਖਰਚਿਆ, ਫਰੰਟ ਪੇਜ ਤੇ ਇਸ਼ਤਿਹਾਰ ਲੱਗਿਆ ਸਾਰੇ ਅਖਬਾਰਾਂ 'ਚ ਕਿ ਮਾਫ ਕਰ ਦਿੱਤਾ ਗਿਆ। ਇਹ ਵੀ ਦੱਸੋ ਜੀ ਮੈਨੂੰ, ਇਹਦਾ ਸਵਾਲ ਦਾ ਜਵਾਬ ਦਿਓ, ਐਸਜੀਪੀਸੀ ਦਾ ਕੰਟਰੋਲ ਕਿਹਦਾ ਸੀ?
ਕਹਿੰਦੇ ਕਿ ਸਾਨੂੰ ਵਾਰ-ਵਾਰ ਕਿਹਾ ਜਾਂਦਾ ਕਿ ਐਸਜੀਪੀਸੀ ਤੇ ਬਾਦਲਾਂ ਦਾ ਕਬਜ਼ਾ ਆ, ਅਕਾਲੀ ਦਲ ਦਾ ਕਬਜ਼ਾ ਆ। ਕਹਿੰਦੇ ਸ਼੍ਰੋਮਣੀ ਅਕਾਲੀ ਦਲ ਤਾਂ ਐਸਜੀਪੀਸੀ ਦੇ ਵਿੱਚੋਂ ਨਿਕਲੀ ਪਾਰਟੀ ਹੈ, ਸਗੋਂ ਸਾਡਾ ਉਹਦੇ ਤੇ ਹੋਣਾ ਚਾਹੀਦਾ, ਸਾਡੇ ਤੇ ਇਹ ਤੋਹਮਤ ਲਾਉਂਦੇ ਆ।
ਨਹੀਂ, ਫਿਰ ਉਦੋਂ ਇਸ਼ਤਿਹਾਰ ਨਹੀਂ ਲਵਾਉਣਾ ਚਾਹੀਦਾ ਸੀ? ਔਰ ਜੇ ਉਸ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜਦੋਂ ਜਵਾਹਰ ਸਿੰਘ ਬੁਰਜ ਤੋਂ ਚੋਰੀ ਹੋਇਆ ਔਰ ਉੱਥੇ ਪੋਸਟਰ ਲਾ ਕੇ ਚੈਲੰਜ ਕੀਤਾ ਗਿਆ ਕਿ ਸਾਡੇ ਗੁਰੂ ਮਹਾਰਾਜ ਤੁਹਾਡੇ ਸਾਡੇ ਕਬਜ਼ੇ 'ਚ ਹੈ, ਲੱਭ ਕੇ ਦਿਖਾ ਦਿਓ। ਪੰਜਾਬ ਦੀ ਪੁਲਿਸ ਆਪਣੇ ਡੀਜੀਪੀ ਐਸ ਐਸ ਵਿਰਕ ਨੂੰ ਚੱਕਣ ਦਿੱਲੀ ਤੋਂ ਚੱਕ ਲਿਆਈ ਸੀ। ਪੰਜਾਬ ਦੀ ਪੁਲਿਸ ਲੱਭ ਨਹੀਂ ਸਕਦੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਸਰੂਪ ਨੂੰ? ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਅੰਦਰ ਕਰਨ ਦੀ ਗੱਲ ਕਰ ਰਹੇ ਸੀ, ਉਹਨਾਂ ਨੂੰ ਫੜ ਕੇ ਪੁਲਿਸ ਮੁਲਾਜ਼ਮਾਂ ਨੂੰ ਅੰਦਰ ਦਿੱਤਾ ਗਿਆ ਵੀ ਸਿੱਖ ਸੰਗਤ ਪਾਠ ਕਰਦੀ ਦੇ ਉੱਤੇ ਤੁਸੀਂ ਗੋਲੀਆਂ ਚਲਾ ਰਹੀ ਹੋ। ਕੋਟਕਪੂਰੇ ਦੇ ਵਿੱਚ ਸਿਵਲ ਹਸਪੀਟਲ 'ਚ ਜਦੋਂ ਗੋਲੀਆਂ ਲੱਗੇ ਸਿੰਘ ਗਏ, ਉਹਨਾਂ ਦੀਆਂ ਐਮ ਐਲ ਆਰ ਨਹੀਂ ਕੱਟੀਆਂ ਗਈਆਂ, ਉਹਨਾਂ ਨੂੰ ਉੱਥੋਂ ਭਜਾਇਆ ਉਲਟਾ ਡਾਂਗਾਂ ਨਾਲ। ਸਰਕਾਰ ਕਿਹਦੀ ਸੀ? ਅਕਾਲੀ ਦਲ ਦੀ। ਸਰ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਨਾ ਤਾਂ ਤੁਸੀਂ ਲਗਾਇਆ ਨਾ ਮੈਂ ਲਗਾਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ 'ਚ ਲਗਾਇਆ।
ਔਰ ਉਹਨਾਂ ਦੀ ਸਰਕਾਰ ਦੇ ਵਿੱਚ ਸਿੱਖਾਂ ਦੇ ਉੱਤੇ ਕੋਟਕਪੁਰਾ ਤੇ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਨਿਹੱਥੇ ਸਿੰਘਾਂ ਦੇ ਉੱਤੇ ਫਾਇਰਿੰਗ ਹੋਈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਬੇਅਦਬੀਆਂ ਹੁਣ ਵੀ ਹੋ ਰਹੀਆਂ, ਬੇਅਦਬੀਆਂ ਪਹਿਲਾਂ ਵੀ ਹੋਈਆਂ, ਬੇਅਦਬੀਆਂ ਪੰਜਾਬ 'ਚ ਪਹਿਲਾਂ ਵੀ ਹੋਈਆਂ, ਲੇਕਿਨ ਗੱਲ ਇਹ ਹੈ ਕਿ ਇੱਕ ਪੰਥਕ ਸਰਕਾਰ ਦੇ ਦੌਰਾਨ ਬੇਅਦਬੀਆਂ ਹੋ ਜਾਣ, ਇੱਕ ਪੰਥਕ ਸਰਕਾਰ ਦੇ ਦੌਰਾਨ ਨਿਹੱਥੇ ਸਿੰਘਾਂ ਤੇ ਗੋਲੀਆਂ ਚੱਲ ਜਾਣ, ਇਹਦਾ ਜਵਾਬ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੇਣਾ ਬਣਦਾ।
ਸੁਖਬੀਰ ਸਿੰਘ ਬਾਦਲ ਦਾ ਮੁਆਫੀਨਾਮਾ ਲੰਘੇ ਦਿਨ ਤੋਂ ਸੁਰਖੀਆਂ ਦੇ ਵਿੱਚ ਹੈ ਔਰ ਇਸੇ ਮਾਫੀਨਾਮੇ ਦੇ ਉੱਤੇ ਪਤਾ ਨਹੀਂ ਕਿੰਨੇ ਸਿਆਸਤਦਾਨ ਹਜੇ ਤੱਕ ਬੋਲ ਚੁੱਕੇ ਨੇ, ਕਿੰਨੇ ਬੋਲਣ ਵਾਲੇ ਨੇ, ਔਰ ਸੁਖਬੀਰ ਬਾਦਲ ਦੁਬਾਰਾ ਸੁਰਖੀਆਂ ਬਟੋਰਦੇ ਨਜ਼ਰ ਆ ਰਹੇ ਨੇ। ਮੁਆਫੀਨਾਮੇ ਦੇ ਵਿੱਚ ਇਹੋ ਜਿਹਾ ਕੀ ਕਹਿ ਦਿੱਤਾ ਸੁਖਬੀਰ ਬਾਦਲ ਨੇ, ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਆਪਣੀ ਮੁਆਫੀ ਮੰਗਦੇ ਹੋਏ ਸੁਖਬੀਰ ਬਾਦਲ ਨੇ ਬੇਅਦਬੀ ਦਾ ਜ਼ਿਕਰ ਕਰ ਦਿੱਤਾ ਤੇ ਲੋਕਾਂ ਨੂੰ ਲੱਗ ਗਿਆ ਕਿ ਬੇਅਦਬੀ ਵਾਸਤੇ ਕਬੂਲ ਕਰ ਲਿਆ ਕਿ ਭਾਈ ਅਸੀਂ ਕਰਵਾਈ ਸੀ ਤੇ ਹੁਣ ਮੁਆਫੀ ਮੰਗਦੇ ਪਏ ਆ। ਕੀ ਇਹੀ ਗੱਲ ਹੈ ਕਿ ਕਬੂਲ ਕਰ ਲਿਆ ਕਿ ਅਸੀਂ ਬੇਅਦਬੀ ਕਰਵਾਈ ਸੀ ਤੇ ਉਸ ਵਾਸਤੇ ਮੁਆਫੀ ਹੁਣ ਮੰਗ ਰਹੇ ਸੁਖਬੀਰ ਬਾਦਲ? ਇਹ ਵੀ ਜਾਣ ਲੈਂਦੇ ਆ। ਔਰ ਇਸ ਮੁਆਫੀਨਾਮੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੋਈ ਫਰਕ ਪੈ ਸਕਦਾ ਆ ਜਾਂ ਫਿਰ ਸਿਰਫ ਇੱਕ ਸਿੰਪਥੀ ਸਟੰਟ ਹੈਗਾ ਆ ਜਿਹੜਾ ਸੁਖਬੀਰ ਬਾਦਲ ਤੋਂ ਹੁਣ ਲੋਕ ਸਭਾ ਚੋਣਾਂ ਦੇ ਆਉਣ ਤੋਂ ਪਹਿਲਾਂ ਖੇਡਿਆ ਗਿਆ, ਇਹ ਵੀ ਜਾਣ ਲੈਂਦੇ ਆ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜਿਵੇਂ ਗੱਲ ਕਰ ਰਹੇ ਸੀ ਕਿ ਇੱਕ ਸਟੇਟਮੈਂਟ ਦੇ ਦਿੱਤੀ ਗਈ, ਇਹ ਕੋਈ ਪਹਿਲੀ ਵਾਰ ਨਹੀਂ ਕਿ ਸੁਖਬੀਰ ਬਾਦਲ ਨੇ ਹੱਥ ਜੋੜ ਕੇ ਮਾਫੀ ਮੰਗੀ ਹੋਵੇ। ਲੰਘੇ ਦਿਨ ਹੱਥ ਜੋੜਦੇ ਨੇ ਸੰਗਤਾਂ ਸਾਹਮਣੇ, ਕਹਿੰਦੇ ਕਿ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਤੇ ਮੈਂ ਮਾਫੀ ਮੰਗਦਾ ਹਾਂ, ਪਰ ਕੀ ਬੇਅਦਬੀਆਂ ਲਈ ਮਾਫੀ ਮੰਗ ਲਈ ਹੈ? ਇਹ ਸਵਾਲ ਖੜਾ ਹੋ ਰਿਹਾ।
ਦੇਖੋ, ਪਤਾ ਕੀ ਹੈ ਸਾਹਿਬ ਸਿੰਘ ਜੀ, ਪਹਿਲਾਂ ਤਾਂ ਇੱਕ ਕਦਮ ਉਹਨਾਂ ਦਾ ਸ਼ਲਾਘਾਯੋਗ ਹੋਣਾ ਚਾਹੀਦਾ ਕਿ ਉਹਨਾਂ ਨੇ ਮਾਫੀ ਮੰਗੀ ਆ, ਉਹਨਾਂ ਨੇ ਇਹ ਪੰਥ ਤੋਂ ਵੀ ਮਾਫੀ ਮੰਗੀ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਜਿਹੜੇ ਆ ਆਪਾਂ ਦੋਸ਼ੀਆਂ ਨੂੰ ਕਾਰਵਾਈ ਨਹੀਂ ਕਰ ਸਕੇ ਔਰ ਉਹਦੀ ਮੈਂ ਮਾਫੀ ਮੰਗਦਾ।
ਹੂੰ ਹੂੰ ਹੂੰ
ਮੰਗਣੀ ਵੀ ਚਾਹੀਦੀ ਹੈ। ਕਾਰਨ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਗਰ ਪੰਜਾਬ ਦੇ ਵਿੱਚ ਸਿਆਸਤ ਕਰਦਾ ਰਿਹਾ ਜਾਂ ਸਰਕਾਰ ਬਣਾਉਂਦਾ ਰਿਹਾ ਤੇ ਉਹ ਪੰਥਕ ਵੋਟਾਂ ਨਾਲ ਬਣਾਉਂਦਾ ਰਿਹਾ। ਔਰ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਸੂਬੇ ਦੇ ਮੁੱਖ ਮੰਤਰੀ ਬਣੇ ਨੇ ਤੇ ਪੰਥ ਨੇ ਉਹਨਾਂ ਦਾ ਬਹੁਤ ਸਾਥ ਦਿੱਤਾ। ਔਰ ਅਕਾਲੀ ਦਲ ਪੰਥ ਦੇ ਵਿੱਚੋਂ ਹੀ, ਪੰਥ ਦੇ ਸੰਘਰਸ਼ ਦੇ ਵਿੱਚੋਂ ਨਿਕਲੀ ਪਾਰਟੀ ਹੈ, ਜਿਹਦਾ ਇੱਕ ਸੌ ਤਿੰਨ ਸਾਲ ਪੁਰਾਣਾ ਇਤਿਹਾਸ ਹੈ। ਯਾਨੀ ਕਹਿਣ ਦਾ ਮਤਲਬ ਹੈ ਕਿ ਉਦੋਂ ਦੇਸ਼ ਆਜ਼ਾਦ ਵੀ ਨਹੀਂ ਹੋਇਆ ਸੀ ਤੇ ਇਹ ਉਦੋਂ ਦੀ ਪਾਰਟੀ ਜਿਹੜੀ ਹੈ ਜਨਮ ਲਿੱਤੀ ਹੋਈ ਹੈ। ਔਰ ਜਿਹੜੀ ਪਾਰਟੀ ਸੰਘਰਸ਼ ਚੋਂ ਨਿਕਲੀ ਹੋਵੇ ਔਰ ਜਿਹੜੀ ਪਾਰਟੀ ਦਾ ਜਿਹੜਾ ਮੁੱਖ ਜਿਹੜਾ ਹੈਗਾ ਕਿ ਧਰਮ ਦੀ ਆਪਾਂ ਪ੍ਰਚਾਰ ਤੇ ਪ੍ਰਸਾਰ ਹੋਵੇ, ਜਿਹਦੇ ਮੋਢਿਆਂ ਤੇ ਜ਼ਿੰਮੇਵਾਰੀ, ਔਰ ਜਿਨ੍ਹਾਂ ਨੇ ਗੁਰਦੁਆਰਾ ਸੁਧਾਰ ਲਹਿਰ ਜਿਨ੍ਹਾਂ ਦੇ ਨਾਲ ਮਿਲ ਕੇ ਚੱਲੀ ਹੋਵੇ, ਉਸ ਚੋਂ ਪਾਰਟੀ ਨਿਕਲ ਕੇ ਆਵੇ ਤੇ ਬਹੁਤ ਵੱਡੀ ਗੱਲ ਹੈ ਕਿ ਪੰਥ ਨੂੰ ਹਮੇਸ਼ਾ ਇਹੀ ਅੱਜ ਤੱਕ, ਜੇ ਅੱਜ ਤੱਕ ਤਾਂ ਖੈਰ ਅੱਠ ਸਾਲ ਪਹਿਲਾਂ ਤੱਕ, ਦੋ ਹਜ਼ਾਰ ਚੌਦਾਂ ਪੰਦਰਾਂ ਤੱਕ ਤਾਂ ਪੰਥ ਨੂੰ ਇਹੀ ਸੀ ਕਿ ਅਕਾਲੀ ਦਲ ਸਾਡੀ ਪਾਰਟੀ ਹੈ। ਲੇਕਿਨ ਦੋ ਹਜ਼ਾਰ ਪੰਦਰਾਂ ਦੀਆਂ ਘਟਨਾਵਾਂ ਲਗਾਤਾਰ ਇੱਦਾਂ ਦੀਆਂ ਵਾਪਰੀਆਂ ਜਿਨ੍ਹਾਂ ਦੇ ਨਾਲ ਪੰਥ ਨੂੰ ਲੱਗਿਆ ਕਿ ਜਿਨ੍ਹਾਂ ਨੂੰ ਅਸੀਂ ਹਿਤੈਸ਼ੀ ਕਹਿੰਦੇ ਹਾਂ, ਜਿਨ੍ਹਾਂ ਵੱਲ ਅਸੀਂ ਨਜ਼ਰਾਂ ਵੱਲ ਦੇਖਦੇ ਹਾਂ ਕਿ ਇਹ ਪੰਥ ਦੇ ਰੱਖਿਅਕ ਨੇ, ਇਹ ਪੰਥ ਦਾ ਘਾਣ ਕਰ ਰਹੇ ਨੇ। ਔਰ ਬਾਦਲ, ਸੁਖਬੀਰ ਬਾਦਲ ਵੱਲੋਂ ਮਾਫੀ ਮੰਗੀ ਗਈ ਹੈ। ਮੈਂ ਇਹਦੀ ਆਪਣੇ ਦਿਲੀ ਤੌਰ 'ਤੇ ਬਹੁਤ ਸ਼ਲਾਘਾ ਕਰਦਾ, ਇਹਨੂੰ ਚੰਗਾ ਕਦਮ ਮੰਨਦਾ ਕਿ ਇਹ ਮੰਗੀ ਗਈ ਮਾਫੀ ਹੈ। ਲੇਕਿਨ ਇਹਦੀ ਆਸਪੈਕਟਸ ਨੂੰ ਵੀ ਸਮਝਣਾ ਚਾਹੀਦਾ, ਇਹਦੀਆਂ ਗਹਿਰਾਈਆਂ ਨੂੰ ਨਾਲ ਸਮਝਣ ਦੀ ਲੋੜ ਹੈ। ਮਾਫੀ ਮੰਗ ਲਈ, ਲੇਕਿਨ ਮਾਫੀ ਹਮੇਸ਼ਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅੱਗੇ ਖੜ੍ਹੇ ਹੋ ਕੇ ਮੰਗੀ ਜਾਂਦੀ ਹੈ ਔਰ ਉਹਦੇ ਵਿੱਚ ਬਕਾਇਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੂਰਾ ਫੈਸਲਾ ਲੈਂਦੇ ਆ ਕਿ ਇਹਨਾਂ ਨੂੰ ਤਨਖਾਹ ਲਾਣੀ ਹੈ ਜਾਂ ਇਹਨਾਂ ਨੂੰ ਉੱਦਾਂ ਮਾਫੀ ਕਰਨੀ ਹੈ ਜਾਂ ਬਈ ਮਤਲਬ ਜਿਹੜਾ ਇਹਨਾਂ ਨੂੰ ਕੋਈ ਧਾਰਮਿਕ ਸਜ਼ਾ ਦੇਣੀ ਹੈ। ਲੇਕਿਨ ਆਪਣੀ ਪਾਰਟੀ ਦੇ ਲੀਡਰਾਂ ਦੇ ਵਿੱਚ, ਆਪਣੇ ਵਰਕਰਾਂ ਦੇ ਵਿੱਚ ਖੜ੍ਹੇ ਹੋ ਕੇ ਮਾਫੀ ਮੰਗ ਲੈਣੀ, ਇਹ ਤਾਂ ਨਹੀਂ ਹੁੰਦਾ। ਅਕਾਲ ਤਖਤ ਸਾਹਿਬ ਦੇ ਬਿਲਕੁਲ ਨਾਲ ਹਾਲ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਮਾਫੀ ਮੰਗੀ ਹੈ, ਮੈਂ ਉਹਦੀ ਦਿਲੀ ਤੌਰ 'ਤੇ ਜ਼ਰੂਰ ਸ਼ਲਾਘਾ ਕਰਦਾ। ਲੇਕਿਨ ਜੇ ਇਹਨੂੰ ਆਪਾਂ ਇੱਕ ਸਿੱਖ ਇਤਿਹਾਸ ਦੇ ਵੱਲੋਂ ਜਾ ਕੇ ਦੇਖੀਏ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਣਾ। ਔਰ ਜੇ ਆਪਾਂ ਇਹ ਗੱਲਾਂ ਨੂੰ ਸਮਝੀਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਾਫੀ ਤੁਹਾਨੂੰ ਉੱਥੇ ਜਾ ਕੇ ਆਪਣੇ ਗੁਨਾਹ ਕਬੂਲਣੇ ਚਾਹੀਦੇ, ਜੋ ਮੈਂ ਸਮਝਦਾ ਸਿੱਖ ਹਿਸਟਰੀ ਜਿਹੜੀ ਕਹਿੰਦੀ ਹੈ ਤੇ ਧਾਰਮਿਕ ਸਜ਼ਾਵਾਂ ਜਿਹੜੀਆਂ ਉਹ ਮਿਲਦੀਆਂ। ਲੇਕਿਨ ਜੇ ਇਹਦੇ ਨਾਲ ਨਾਲ ਆਪਾਂ ਅੱਗੇ ਗਹਿਰਾਈ ਵੱਲ ਚੱਲੀਏ, ਹੋਰ ਗਹਿਰਾਈ ਵੱਲ ਚੱਲੀਏ, ਤੇ ਜਿਹੜੇ ਇਹ ਇਕੱਲੇ ਬੇਅਦਬੀਆਂ ਦੀ ਗੱਲ ਨਹੀਂ ਹੈ ਵੀ ਆਪਾਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਨਹੀਂ ਫੜ ਸਕੇ ਇਸ ਕਰਕੇ ਮਾਫੀ ਦੇ ਲਓ। ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਦੀ ਹਮਾਇਤ ਵੀ ਸ਼੍ਰੋਮਣੀ ਅਕਾਲੀ ਦਲ ਬਲ ਵੱਲੋਂ ਕੀਤੀ ਗਈ ਹੈ। ਤੁਹਾਨੂੰ ਪਤਾ ਇਸ ਚੀਜ਼ਾਂ ਦਾ ਜੀ, ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਗੁਰਮੀਤ ਰਾਮ ਰਹੀਮ ਨੇ ਸ੍ਰੀ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਕਲਗੀਧਰ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਤੇ ਉਹਨਾਂ ਦੀ ਵਰਗੀ ਪੋਸ਼ਾਕ ਪਹਿਨ ਕੇ ਲੋਕਾਂ ਨੂੰ ਅੰਮ੍ਰਿਤ ਜਿਹੜਾ ਉਹ ਵਰਤਾਇਆ ਤੇ ਉਸ ਤੋਂ ਬਾਅਦ ਬੜਾ ਹੰਗਾਮਾ ਹੋਇਆ, ਸਿੱਖ ਲੋਕ ਸੜਕਾਂ ਤੇ ਉਤਰ ਆਏ, ਇੱਕ ਪਰਚਾ ਦਰਜ ਹੋਇਆ ਸੀ।
ਹੂੰ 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 ਹੂੰ
ਬਹੁਤ ਪੰਜਾਬ ਦੇ ਲੋਕਾਂ ਨੂੰ ਨਹੀਂ ਪਤਾ ਹੋਏਗਾ, ਭਾਵੇਂ ਉਹ ਪੰਜਾਬ ਦੇ ਲੋਕ ਬਾਹਰ ਵਸਦੇ ਹੋਣ ਮੁਲਕਾਂ 'ਚ। ਉਹ ਪਰਚਾ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਰਜਿੰਦਰ ਸਿੰਘ ਸਿੱਧੂ ਦੀ ਸ਼ਿਕਾਇਤ ਤੇ ਦਰਜ ਹੋਇਆ ਸੀ।
ਅੱਛਾ।
ਪਰਚਾ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਦਰਜ ਕਰਾਇਆ ਗਿਆ ਸੀ ਅਸਿੱਧੇ ਤੌਰ ਤੇ, ਉਹਨਾਂ ਦਾ ਕੌਂਸਲਰ ਵੱਲੋਂ ਸਟੇਟਮੈਂਟ ਦੇ ਕੇ ਪਰਚਾ ਦਰਜ ਕਰਾਇਆ ਗਿਆ।
ਹੂੰ ਹੂੰ
ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ
ਹੂੰ
ਪੁਲਿਸ ਜਾਂਚ ਕਰਦੀ ਰਹੀ ਕੇਸ ਦੀ।
ਅੱਛਾ। ਹੂੰ
ਦੱਸੋ, ਕੇਸ ਦੀ ਜਾਂਚ ਚਾਰ ਸਾਲ ਕਰਦੀ ਰਹੀ।
ਹੂੰ
ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੂਬੇ ਦੇ ਮੁੱਖ ਮੰਤਰੀ ਸੀ, ਅਸਿੱਧੇ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਸਾਰੀ ਕਮਾਨ ਸੀ।
ਹੂੰ ਹੂੰ
ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਬਣ ਚੁੱਕੇ ਸੀ। ਔਰ ਬੜੀ ਹਾਸੋਹੀਣੀ ਗੱਲ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਸੌਰੀ ਬਾਈ ਕਹਿ ਗਿਆ, ਦੋ ਹਜ਼ਾਰ ਬਾਰਾਂ ਦੇ ਵਿੱਚ
ਹੂੰ
ਚੋਣਾਂ ਸਿਰ ਤੇ ਸੀਗੀਆਂ
ਹੂੰ
ਔਰ ਸਤਾਈ ਜਨਵਰੀ ਨੂੰ ਬਠਿੰਡਾ ਕੋਤਵਾਲੀ ਥਾਣੇ ਵੱਲੋਂ ਇੱਕ ਫਾਈਲ ਅਦਾਲਤ 'ਚ ਭੇਜੀ ਗਈ ਕਿ ਇਹ 'ਚ ਬਾਬਾ ਰਾਮ ਰਹੀਮ ਦੋਸ਼ੀ ਨਹੀਂ ਹੈਗਾ।
ਹੂੰ ਅੱਛਾ।
ਔਰ ਉਹਦੇ 'ਚ ਇੱਕ ਐਫੀਡੇਵਿਟ ਲੱਗਾ ਸੀ, ਹਲਫਨਾਮਾ ਜਿਹਨੂੰ ਪੰਜਾਬੀ 'ਚ ਕਹਿੰਦੇ ਹੋ, ਹਲਫਨਾਮਾ ਰਜਿੰਦਰ ਸਿੰਘ ਸਿੱਧੂ ਦਾ ਸੀ ਕਿ ਬਾਬਾ ਜੀ ਦਾ ਕਸੂਰ ਨਹੀਂ, ਬਾਬਾ ਜੀ ਮੌਕੇ ਤੇ ਮੈਂ ਸੀਗਾ ਹੀ ਨਹੀਂ ਤੇ ਗੁਰਮੀਤ ਰਾਮ ਰਹੀਮ ਦੇ ਮਾਮਲੇ 'ਚ ਉਹਨਾਂ ਦਾ ਕਸੂਰ ਨਹੀਂ।
ਹੂੰ ਹੂੰ ਅੱਛਾ। ਅੱਛਾ। ਹੂੰ
ਉਹਨਾਂ ਨੇ ਉਹੀ ਪੁਲਿਸ ਨੇ ਰਿਪੋਰਟ ਬਣਾਈ ਤੇ ਕੋਰਟ 'ਚ ਪੇਸ਼ ਕਰਤੀ।
ਹੂੰ ਹੂੰ
ਕੋਰਟ 'ਚ ਪੇਸ਼ ਹੋ ਗਈ। ਤਿੰਨ ਦਿਨਾਂ ਬਾਅਦ ਪੰਜਾਬ ਦੀਆਂ ਚੋਣਾਂ ਸੀ,
ਹੂੰ
ਚੋਣਾਂ ਹੋ ਗਈਆਂ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਜਿੱਤ ਗਈ।
ਹੂੰ ਹੂੰ
ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਸਰਕਾਰ ਬਣ ਗਈ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਵਾਲ ਹੋਏ ਵੀ ਤੁਸੀਂ ਤਾਂ ਗੁਰਮੀਤ ਰਾਮ ਰਹੀਮ ਦੇ ਖਿਲਾਫ ਕੋਈ ਚਾਰ ਸਾਲਾਂ 'ਚ ਇਨਵੈਸਟੀਗੇਸ਼ਨ ਹੀ ਨਹੀਂ ਕੀਤੀ, ਪੰਜ ਸਾਲਾਂ 'ਚ, ਤੁਹਾਡਾ ਪਾਰਟੀ ਦਾ ਉਹ ਜਿਹੜਾ ਵਾ ਹਲਫਨਾਮਾ ਕੌਂਸਲਰ ਦੇ ਗਿਆ।
ਹੂੰ ਹੂੰ ਹੂੰ
ਜਦੋਂ ਕੌਂਸਲਰ ਨੂੰ ਅਦਾਲਤ 'ਚ ਸੱਦਿਆ ਗਿਆ, ਉਹਨੇ ਕਿਹਾ ਜੀ ਇਹ ਐਫੀਡੇਵਿਟ ਝੂਠਾ, ਮੁੱਕਰ ਗਿਆ।
ਹੂੰ
ਸਵਾਲ ਮੇਰਾ ਅੱਜ ਵੀ ਹੈ, ਦੋ ਹਜ਼ਾਰ ਜੇ ਆਪਾਂ ਬਾਰਾਂ ਤੋਂ ਲੈ ਕੇ ਅੱਜ ਗਿਆਰਾਂ ਸਾਲ ਬਾਅਦ ਮੇਰਾ ਸਵਾਲ ਹੈ, ਜੇ ਉਹ ਹਲਫਨਾਮਾ ਝੂਠਾ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਰਹੇ ਸੂਬੇ ਦੇ, ਉਹਨਾਂ ਪੁਲਿਸ ਅਫਸਰਾਂ ਦੇ ਉੱਤੇ ਐਫ ਆਈ ਆਰ ਕਿਉਂ ਨਹੀਂ ਹੋਈ?
ਹੂੰ ਹੂੰ ਹੂੰ
ਸੰਤ ਗੁਰਮੀਤ ਰਾਮ ਰਹੀਮ ਦੇ ਉੱਤੇ ਐਫ ਆਈ ਆਰ ਕਿਉਂ ਨਹੀਂ ਹੋਈ ਝੂਠਾ ਹਲਫਨਾਮਾ ਦਾਇਰ ਕਰਨ ਦੀ?
ਹੂੰ
ਪੁਲਿਸ ਅਫਸਰਾਂ ਨੂੰ ਕਨਵਿਕਟ ਪਰਚਾ ਦੇ ਕੇ ਅੰਦਰ ਕਿਉਂ ਨਹੀਂ ਕੀਤਾ ਗਿਆ ਕਿ ਐਡਾ ਵੱਡਾ ਪੰਥਕ ਮਸਲਾ ਔਰ ਤੁਸੀਂ ਝੂਠਾ ਐਫੀਡੇਵਿਟ ਕੋਰਟ 'ਚ ਫਾਈਲ ਕਰਤਾ?
ਹੂੰ ਹੂੰ
ਜੇ ਰਜਿੰਦਰ ਸਿੰਘ ਸਿੱਧੂ ਸਹੀ ਕਹਿੰਦਾ, ਲੇਕਿਨ ਗੱਲ ਇਹ ਹੈ ਕਿ ਰਜਿੰਦਰ ਸਿੰਘ ਸਿੱਧੂ ਨੇ ਪਹਿਲਾਂ ਹਲਫਨਾਮਾ ਦਾਇਰ ਕਰਤਾ ਸੀ ਬਈ ਇਹ ਕੇਸ ਦੇ ਵਿੱਚੋਂ ਇਹਨੂੰ ਉਹਦੇ ਬਿਹਾਫ ਦੇ ਉੱਤੇ ਕੱਢ ਦਿੱਤਾ ਗਿਆ।
ਹੂੰ
ਜਗਦੀਸ਼ ਲਾਲ, ਮੈਨੂੰ ਯਾਦ ਹੈ ਕਿਉਂਕਿ ਖਬਰਾਂ ਉਸ ਟਾਈਮ ਦੇ ਉੱਤੇ ਬਹੁਤ ਲਿਖੀਆਂ ਸੀ, ਜਗਦੀਸ਼ ਲਾਲ ਕੋਤਵਾਲੀ ਇੰਸਪੈਕਟਰ ਹੁੰਦਾ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਸੀ। ਉਹ ਕਹਿੰਦਾ ਜੀ ਕੱਢਤਾ ਤੇ ਹੈ ਹੀ ਨਹੀਂ ਸੀਗਾ ਜੀ ਮੌਕੇ ਤੇ। ਜਦੋਂ ਮਦਈ ਜੀ, ਮਦਈ ਜਿਹਨੂੰ ਆਪਾਂ ਕੰਪਲੇਂਟੈਂਟ ਕਹਿੰਦੇ, ਕਹਿੰਦੇ ਉਹ ਮੁੱਕਰ ਗਿਆ ਤੇ ਆਪਾਂ ਕੀ ਕਰ ਸਕਦੇ ਹਾਂ ਜੀ, ਦੱਸੋ। ਬੜੀ ਵੱਡੀ ਗੱਲ ਹੋਈ, ਬੜਾ ਮਤਲਬ ਇਸ ਗੱਲ ਦੇ ਉੱਤੇ ਹੋਇਆ ਬਈ। ਉਸ ਤੋਂ ਬਾਅਦ ਉਹਦਾ ਫਾਇਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹੋਇਆ। ਮਾਲਵੇ ਦੇ ਵਿੱਚੋਂ ਤੁਸੀਂ ਦੋ ਹਜ਼ਾਰ ਬਾਰਾਂ ਦੀਆਂ ਵੋਟਾਂ ਨੂੰ ਦੇਖੋ ਤੇ ਅਕਾਲੀ ਦਲ ਨੂੰ ਬਹੁਤ ਵੋਟ ਪਈ ਮਾਲਵੇ ਦੇ ਵਿੱਚੋਂ। ਯਾਨੀ ਕਹਿਣ ਦਾ ਮਤਲਬ ਕਿ ਮੇਰੇ ਉਹਨਾਂ ਦਾ ਪਰਚਾ ਉਧਰੋਂ ਰੱਦ ਕਰਨ ਦੀ ਪੁਲਿਸ ਨੇ ਸਿਫਾਰਿਸ਼ ਕੀਤੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਾਲਵੇ 'ਚ ਵੋਟਾਂ ਪੈ ਗਈਆਂ। ਇਹਨਾਂ ਨੂੰ ਇੰਟਰਕਨੈਕਟ ਜਦੋਂ ਕਰੋਗੇ ਤੇ ਬਹੁਤ ਕੁਝ ਤਾਰ ਆਪਸ 'ਚ ਜੁੜਨਗੇ। ਚਲੋ ਇਸ ਤੋਂ ਵੀ ਖੈਰ ਅੱਗੇ ਚੱਲਦੇ ਹਾਂ। ਹੋ ਸਕਦਾ ਕਿ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਵਾਲੇ ਲੀਡਰਾਂ ਨੂੰ ਪਤਾ ਨਾ ਹੋਵੇ ਕਿ ਉਹਨਾਂ ਦਾ ਕੌਂਸਲਰ ਜਿਹੜਾ ਉਹਦਾ ਹਲਫਨਾਮਾ ਕੋਰਟ 'ਚ ਦਾਖਲ ਹੋ ਗਿਆ। ਜਦੋਂ ਦੋ ਹਜ਼ਾਰ ਬਾਰਾਂ 'ਚ ਸਰਕਾਰ ਬਣ ਗਈ, ਪੰਜਾਬ ਦਾ ਡਿਪਟੀ ਚੀਫ ਮਿਨਿਸਟਰ ਸਰਦਾਰ ਸੁਖਬੀਰ ਸਿੰਘ ਬਾਦਲ ਬਣ ਗਿਆ, ਉਦੋਂ ਚਾਹੀਦਾ ਸੀ ਸਭ ਤੋਂ ਪਹਿਲਾਂ ਫੜ ਕੇ ਜਗਦੀਸ਼ ਲਾਲ ਤੇ ਨਾਲ ਡੀਐਸਪੀ, ਨਾਲ ਪੁਲਿਸ ਦਾ ਐਸਐਸਪੀ ਉਹਨੂੰ ਉਹਨੂੰ ਅੰਦਰ ਦਿੰਦਾ, ਤੁਸੀਂ ਝੂਠਾ ਹਲਫਨਾਮਾ ਕਿਵੇਂ ਕੋਰਟ 'ਚ ਦਾਇਰ ਕਰਤਾ। ਤੁਹਾਨੂੰ ਇੱਕ ਮਜ਼ੇਦਾਰ ਗੱਲ ਦੱਸੀ ਹੈ, ਪੰਜ ਸਾਲ ਸੂਬੇ ਦੇ ਡਿਪਟੀ ਸੀਐਮ ਰਹੇ ਜਿਨ੍ਹਾਂ ਦੇ ਥੱਲੇ ਪੁਲਿਸ ਹੁੰਦੀ, ਤੇ ਪੰਜ ਸਾਲ ਪੁਲਿਸ ਨੇ ਉਸ ਕੇਸ 'ਚ ਅਪੀਲ ਨਹੀਂ ਕੀਤੀ ਕਿ ਬਾਬਾ ਦੋਸ਼ੀ ਹੈ। ਪੁਲਿਸ ਉਹ ਕੇਸ ਰੱਦ ਕਰਤਾ ਗਿਆ। ਤੁਸੀਂ ਸਮਝ ਸਕਦੇ ਹੋ ਇਹ ਹੁਣ ਇੱਕ ਇਹਦੀ ਇਹ ਇਹ ਜਾਣੇ ਅਣਜਾਣੇ ਦੇ ਵਿੱਚ ਜਾਂ ਇਹ ਬੇਅਦਬੀਆਂ ਕਰਾਈਆਂ ਜਾਂ ਨਹੀਂ ਕਰਾਈਆਂ, ਬੇਅਦਬੀਆਂ ਨਹੀਂ ਕਰਾਈਆਂ, ਮੇਰਾ ਵੀ ਦਿਲ ਮੰਨਦਾ ਕਿ ਨਹੀਂ ਕਰਾਈਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਲੇਕਿਨ ਇਹਦਾ ਜਵਾਬ ਕੌਣ ਦੇਗਾ? ਇਹਦਾ ਜਵਾਬ ਕੌਣ ਦੇਗਾ ਕਿ ਸੂਬੇ ਦੀ ਪੁਲਿਸ ਦੀ ਇੰਨੀ ਹਿਮਾਕਤ ਕਿ ਇੱਕ ਝੂਠਾ ਐਫੀਡੇਵਿਟ ਕੋਰਟ 'ਚ ਲਾ ਕੇ ਬਾਬੇ ਨੂੰ ਕਰਾ ਜਾਣ ਤੇ ਤੁਸੀਂ ਪੰਜ ਸਾਲ ਡਿਪਟੀ ਚੀਫ ਮਿਨਿਸਟਰ ਵੀ ਰਹੋ ਅਗਲੀ ਸਰਕਾਰ 'ਚ ਤੇ ਤੁਸੀਂ ਪੁਲਿਸ ਵਾਲਿਆਂ ਤੇ ਕੋਈ ਐਕਸ਼ਨ ਨਾ ਲਵੋ। ਇਹਦਾ ਕੀ ਮਤਲਬ ਹੈ? ਇਹਦਾ ਜਵਾਬ ਤਾਂ ਦੇਣਾ ਪੈਣਾ। ਇਹਦੀ ਵੀ ਮਾਫੀ ਇਹਨਾਂ ਨੂੰ ਮੰਗਣੀ ਪੈਣੀ ਹੈ ਕਿ ਹਾਂ ਇਹ ਗਲਤੀ ਹੋਈ ਹੈ। ਇਹ ਗਲਤੀ ਅਣਜਾਣੇ 'ਚ ਵੀ ਨਹੀਂ ਹੋਈ। ਫਿਰ ਮੈਂ ਕਹਿੰਦਾ ਕਿ ਇਹਨਾਂ ਦੇ ਟੈਨਿਊਰ ਦੇ ਵਿੱਚ ਜਲੰਧਰ ਦੇ ਵਿੱਚ ਬਾਈਪਾਸ ਤੇ ਬਾਬੇ ਰਾਮ ਰਹੀਮ ਦੇ ਜਵਾਈ ਨੂੰ ਪੈਟਰੋਲ ਪੰਪ ਅਲਾਟ ਕੀਤਾ ਗਿਆ, ਔਨ ਰਿਕਾਰਡ ਹੈ, ਜਾ ਕੇ ਚੈੱਕ ਕਰ ਲਓ। ਦੋ ਹਜ਼ਾਰ ਚੌਦਾਂ 'ਚ ਜਦੋਂ ਬੀਬੀ ਹਰਸਿਮਰਤ ਕੌਰ ਦੀ ਚੋਣ ਸੀ, ਕੁਝ ਦੇਰ ਪਹਿਲਾਂ ਜਲੰਧਰ ਕਾਲੀਆ ਕਲੋਨੀ ਬਾਈਪਾਸ ਤੇ ਇੰਪਰੂਵਮੈਂਟ ਟਰਸਟ ਦਾ ਪੰਪ ਉਹਨੂੰ ਅਲਾਟ ਕੀਤਾ ਗਿਆ। ਇਹਦੀ ਵੀ ਮਾਫੀ ਕੌਣ ਮੰਗੇਗਾ? ਮੰਗ ਚਲੋ ਹਜੇ ਵੀ ਆਪਾਂ ਅੱਗੇ ਚੱਲ ਪੈਂਦੇ ਹਾਂ, ਹਜੇ ਤਾਂ ਇਹ ਬੇਅਦਬੀਆਂ ਵਾਲੀਆਂ ਗੱਲਾਂ। ਸੰਤ ਗੁਰਮੀਤ ਰਾਮ ਰਹੀਮ ਨੂੰ ਮਾਫ ਕਰਤਾ ਗਿਆ।
ਮਾਫ ਕਰਤਾ ਗਿਆ, ਸਭ ਨੂੰ ਪਤਾ ਕਿਵੇਂ ਮਾਫ ਹੋਇਆ, ਕਿਵੇਂ ਮਾਫੀਨਾਮਾ ਭੇਜਿਆ ਗਿਆ, ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੁੜ ਕੇ ਘਿਰ ਗਏ ਔਰ ਉਹਨਾਂ ਨੂੰ ਆਪਣਾ ਹੁਕਮ ਵਾਪਸ ਲੈਣਾ। ਪਰ ਜਿਹੜਾ ਗੋਲਕਾਂ ਦਾ ਪੈਸਾ ਲੋਕਾਂ ਨੇ ਦਸ ਦਸ ਰੁਪਏ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਿਆ ਸੀ, ਐਸਜੀਪੀਸੀ ਨੇ ਉਹਦਾ ਇਸ਼ਤਿਹਾਰ ਕਿਉਂ ਲਵਾਇਆ ਅਖਬਾਰਾਂ ਦੇ ਵਿੱਚ ਕਿ ਬਹੁਤ ਵਧੀਆ ਹੋਇਆ ਜੀ, ਮਾਫ ਕਰ ਦਿੱਤਾ ਗਿਆ?
ਹੂੰ ਹੂੰ ਇਹ ਐਸਜੀਪੀਸੀ ਕਹਿ ਰਹੀ ਹੈ।
ਐਸਜੀ ਐਸਜੀਪੀਸੀ ਨੇ ਇਸ਼ਤਿਹਾਰ ਲਵਾਇਆ, ਪੈਸਾ ਖਰਚਿਆ, ਲੱਖਾਂ ਰੁਪਈਆ ਖਰਚਿਆ, ਫਰੰਟ ਪੇਜ ਤੇ ਇਸ਼ਤਿਹਾਰ ਲੱਗਿਆ ਸਾਰੇ ਅਖਬਾਰਾਂ 'ਚ ਕਿ ਮਾਫ ਕਰ ਦਿੱਤਾ ਗਿਆ।
ਵਾਹ। ਹੂੰ ਹੂੰ
ਇਹ ਵੀ ਦੱਸੋ ਜੀ ਮੈਨੂੰ, ਇਹਦਾ ਸਵਾਲ ਦਾ ਜਵਾਬ ਦਿਓ, ਐਸਜੀਪੀਸੀ ਦਾ ਕੰਟਰੋਲ ਕਿਹਦਾ ਸੀ?
ਹੂੰ ਹੂੰ
ਐਸਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੰਟਰੋਲ ਸਰਦਾਰ sukhbir singh badal, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਸੀ।
ਹੂੰ
ਪ੍ਰਕਾਸ਼ ਸਿੰਘ ਬਾਦਲ ਨਾਲੋਂ ਵੀ ਜ਼ਿਆਦਾ ਸਰਦਾਰ sukhbir singh badal ਦਾ ਸੀ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਸੀ, ਉਹ ਸੂਬੇ ਦੇ ਡਿਪਟੀ ਸੀਐਮ ਵੀ ਸੀਗੇ।
ਹੂੰ ਹੂੰ। ਅੱਛਾ, ਤੁਹਾਡੀ ਇਸੇ ਗੱਲ ਤੇ ਨਾ ਮੈਂ ਇੱਕ ਚੀਜ਼ ਤੁਹਾਨੂੰ ਕਹਿਣਾ ਚਾਹੁੰਦਾ, ਕਿਉਂਕਿ ਲੰਘੇ ਦਿਨ ਨਾ ਇੱਕ ਹੋਰ ਬਿਆਨ ਸਾਹਮਣੇ ਆਇਆ ਸੀ, ਗੁਰਚਰਨ ਗਰੇਵਾਲ ਇਸੇ ਗੱਲ ਤੇ ਗੱਲ ਕਰਦੇ ਨਜ਼ਰ ਆ ਰਹੇ ਸੀਗੇ। ਕਹਿੰਦੇ ਕਿ ਸਾਨੂੰ ਬਾਰ-ਬਾਰ ਕਿਹਾ ਜਾਂਦਾ ਕਿ ਐਸਜੀਪੀਸੀ ਤੇ ਬਾਦਲਾਂ ਦਾ ਕਬਜ਼ਾ ਆ, ਅਕਾਲੀ ਦਲ ਦਾ ਕਬਜ਼ਾ ਆ। ਕਹਿੰਦੇ ਸ਼੍ਰੋਮਣੀ ਅਕਾਲੀ ਦਲ ਤਾਂ ਐਸਜੀਪੀਸੀ ਦੇ ਵਿੱਚੋਂ ਨਿਕਲੀ ਪਾਰਟੀ ਹੈ, ਸਗੋਂ ਸਾਡਾ ਉਹਦੇ ਤੇ ਹੋਣਾ ਚਾਹੀਦਾ, ਸਾਡੇ ਤੇ ਇਹ ਤੁਹਮਤ ਲਾਉਂਦੇ ਆ।
ਨਹੀਂ, ਫਿਰ ਉਦੋਂ ਇਸ਼ਤਿਹਾਰ ਨਹੀਂ ਲਵਾਉਣਾ ਚਾਹੀਦਾ ਸੀ?
ਹੂੰ
ਇਨ ਇਸ਼ਤਿਹਾਰ ਨਹੀਂ ਲਵਾਉਣਾ ਚਾਹੀਦਾ ਸੀਗਾ ਕਿ ਹਾਂ ਬਹੁਤ ਵਧੀਆ ਉਪਰਾਲਾ ਕੀਤਾ? ਉਹ ਜਿੱਦਣ ਇਸ਼ਤਿਹਾਰ ਲਵਾਇਆ, ਪ੍ਰੇਮ ਸਿੰਘ ਚੰਦੂ ਮਾਜਰਾ ਜਿਹੜੇ ਅਕਾਲੀ ਦਲ ਦੇ ਉੱਘੇ ਲੀਡਰ ਆ, ਉਹਨਾਂ ਦੀ ਸਟੇਟਮੈਂਟ ਜਾਰੀ ਹੋਈ, ਬਹੁਤ ਵਧੀਆ ਕੰਮ ਕੀਤਾ ਗਿਆ। ਇਹ ਸਾਰਿਆਂ ਨੂੰ ਪਤਾ ਪੰਜਾਬ ਦੇ ਕਿਹੜੇ ਮੰਤਰੀ ਚਿੱਠੀ ਲੈ ਕੇ ਗਏ ਸੀਗੇ ਉਹਦੇ ਬਾਬੇ ਦੀ, ਉਹਨੂੰ ਮਾਫ ਕਰਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ। ਬਾਅਦ ਵਿੱਚ ਸਾਰੇ ਖੁਲਾਸੇ ਹੋਏ ਆ। ਚਲੋ ਖੈਰ, ਇਹ ਚਲੋ ਇਹਦੀ ਵੀ ਆਪਾਂ ਗੱਲ ਛੱਡ ਦਿੰਦੇ ਆ, ਇਹ ਤੋਂ ਵੀ ਪਰੇ ਹੋ ਜਾਂਦੇ ਥੋੜ੍ਹਾ ਜਿਹਾ, ਹੋਰ ਹੋਰ ਅੱਗੇ ਵੱਧ ਜਾਂਦੇ ਆ।
ਹੂੰ ਹੂੰ
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਅੰਗ ਖਿਲਾਰੇ ਗਏ, ਉਹਨਾਂ ਦਾ ਜਿਹੜਾ ਵਾ ਬੜੇ ਹਿਰਦੇ ਸਿੱਖਾਂ ਦੇ ਲੂਹੇ ਗਏ।
ਹੂੰ
ਔਰ ਜੇ ਉਸ ਦੌਰਾਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਦੋਂ ਜਵਾਹਰ ਸਿੰਘ ਬੁਰਜ ਤੋਂ ਚੋਰੀ ਹੋਇਆ ਔਰ ਉੱਥੇ ਪੋਸਟਰ ਲਾ ਕੇ ਚੈਲੰਜ ਕੀਤਾ ਗਿਆ ਕਿ ਸਾਡੇ ਗੁਰੂ ਮਹਾਰਾਜ ਤੁਹਾਡੇ ਸਾਡੇ ਕਬਜ਼ੇ 'ਚ ਹੈ, ਲੱਭ ਕੇ ਦਿਖਾ ਦਿਓ, ਤੇ ਪੰਜਾਬ ਦੀ ਪੁਲਿਸ ਲੱਭ ਨਹੀਂ ਸਕਦੀ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਸਰੂਪ ਨੂੰ?
ਹੂੰ ਹੂੰ ਹੂੰ
ਪੰਜਾਬ ਦੀ ਪੁਲਿਸ ਆਪਣੇ ਡੀਜੀਪੀ ਐਸ ਐਸ ਵਿਰਕ ਨੂੰ ਚੱਕਣ ਦਿੱਲੀ ਤੋਂ ਚੱਕ ਲਿਆਈ ਸੀ
ਬਿਲਕੁਲ।
ਤੇ ਉਹਨੂੰ ਚੱਕ ਲਿਆਏ, ਡੀਜੀਪੀ ਐਸ ਐਸ ਵਿਰਕ ਨੂੰ ਚੱਕ ਲਿਆਏ ਆਪਣੇ ਸਾਬਕਾ ਡੀਜੀਪੀ ਨੂੰ, ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਲੱਭਣ ਲਈ ਕੋਈ ਜ਼ੋਰ ਨਹੀਂ ਲਗਾਇਆ।
ਹੂੰ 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 ਹੂੰ
ਚਲੋ ਆਪਾਂ ਇਹਨੂੰ ਵੀ ਛੱਡ ਦਿੰਦੇ ਹਾਂ, ਮੈਂ ਮੰਨ ਲੈਣਾ ਯਾਰ, ਛੱਡ ਦਿੰਦੇ ਹਾਂ ਆਪਾਂ, ਅਗਲੇ ਚਰਨ ਤੇ ਆ ਜਾਓ।
ਹੂੰ
ਫਿਰ ਜਦੋਂ ਬੇਅਦਬੀਆਂ ਹੋ ਗਈਆਂ, ਅੰਗ ਮਿਲ ਗਏ, ਸੰਗਤਾਂ 'ਚ ਰੋਸ਼ ਫੈਲ ਗਿਆ ਤੇ ਸਰਦਾਰ sukhbir singh badal ਦਾ ਬਿਆਨ ਆਇਆ ਕਿ ਇਹ ਤਾਂ ਵਿਹਲੇ ਲੋਕ ਨੇ ਧਰਨਿਆਂ ਲਾਉਣ ਵਾਲੇ।
ਹੂੰ ਅੱਛਾ।
ਇਹਦੀ ਇਹ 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 ਤਾਂ ਔਨ ਰਿਕਾਰਡ ਹੈ, ਇਹ ਤਾਂ ਔਨ ਰਿਕਾਰਡ ਹੈ।
ਹੂੰ
ਮੈਂ ਆਪਣੇ ਕੋਲੋਂ ਅੱਜ ਬਿੰਦੀ ਵੀ ਨਹੀਂ ਲਾ ਰਿਹਾ ਇਹਦੇ ਵਿੱਚ।
ਹੂੰ
ਜੋ ਜੋ ਹੋਇਆ ਕ੍ਰਮਵਾਰ ਲੜੀਵਾਰ ਉਹ ਮੈਂ ਤੁਹਾਨੂੰ ਦੱਸ ਰਿਹਾ।
ਹੂੰ
ਫਿਰ ਉੱਥੋਂ ਵੀ ਨਿਕਲ ਜਾਂਦੇ, ਚਲੋ ਆਪਾਂ ਆਪਾਂ ਉੱਥੋਂ ਵੀ ਨਿਕਲ ਜਾਂਦੇ ਹਾਂ।
ਹੂੰ
ਕੋਟਕਪੂਰਾ ਬਹਿਬਲ ਕਲਾਂ ਸੰਗਤਾਂ ਪਾਠ ਕਰ ਰਹੀਆਂ, ਉਹਨਾਂ ਨਿਹੱਥੇ ਸਿੰਘਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ
ਹੂੰ ਹੂੰ
ਔਰ ਚਲਾਈਆਂ ਪੰਜਾਬ ਪੁਲਿਸ ਵੱਲੋਂ ਗਈਆਂ।
ਹੂੰ
Deputy chief minister, home minister ਜਿਹੜਾ ਸੀ ਉਹ ਸਰਦਾਰ sukhbir singh badal ਸੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ।
ਹੂੰ ਬਿਲਕੁਲ। ਹੂੰ
ਕੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਨਿਹੱਥੇ ਸਿੰਘਾਂ ਨੂੰ?
ਹੂੰ
ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਅੰਦਰ ਕਰਨ ਦੀ ਗੱਲ ਕਰ ਰਹੇ ਸੀ, ਉਹਨਾਂ ਨੂੰ ਫੜ ਕੇ ਪੁਲਿਸ ਮੁਲਾਜ਼ਮਾਂ ਨੂੰ ਅੰਦਰ ਦਿੱਤਾ ਗਿਆ ਵੀ ਸਿੱਖ ਸੰਗਤ ਪਾਠ ਕਰਦੀ ਦੇ ਉੱਤੇ ਤੁਸੀਂ ਗੋਲੀਆਂ ਚਲਾ ਰਹੀ ਹੋ।
ਹੂੰ ਹੂੰ
ਚਲੋ ਆਪਾਂ ਇੱਥੋਂ ਵੀ ਨਿਕਲ ਆਉਂਦੇ ਹਾਂ ਯਾਰ, ਆਪਾਂ ਇਹਨੂੰ ਹੋਰ ਕਹਿ ਦਿੰਦੇ ਹਾਂ ਜੀ।
ਹੂੰ
ਪਰ ਜਿਹੜੀਆਂ ਤੁਸੀਂ ਕੋਟਕਪੂਰੇ ਦੀਆਂ, ਕੋਟਕਪੂਰੇ ਦੇ ਵਿੱਚ ਸਿਵਲ ਹਸਪੀਟਲ 'ਚ ਜਦੋਂ ਗੋਲੀਆਂ ਲੱਗੇ ਸਿੰਘ ਗਏ, ਉਹਨਾਂ ਦੀਆਂ ਐਮ ਐਲ ਆਰ ਨਹੀਂ ਕੱਟੀਆਂ ਗਈਆਂ, ਉਹਨਾਂ ਨੂੰ ਉੱਥੋਂ ਭਜਾਇਆ ਉਲਟਾ ਡਾਂਗਾਂ ਨਾਲ।
ਹੂੰ
ਸਰਕਾਰ ਕਿਹਦੀ ਸੀ?
ਹੂੰ ਅਕਾਲੀ।
ਸਰਦਾਰ ਅਕਾਲੀ ਦਲ ਦੀ ਸਰਕਾਰ ਸੀ। ਕੋਟਕਪੂਰੇ ਦੀ ਤੁਸੀਂ ਚਾਰਜ ਸ਼ੀਟ ਪੜ੍ਹੋ,
ਹੂੰ
ਐਮ ਐਲ ਆਰ ਨਹੀਂ ਕੱਟਣ ਦਿੱਤੀਆਂ ਗਈਆਂ ਜਿਨ੍ਹਾਂ ਦੇ ਗੋਲੀਆਂ ਵੱਜੀਆਂ ਸੀ।
ਹੂੰ
ਐਮ ਐਲ ਆਰ ਬਾਅਦ 'ਚ ਉਹਨਾਂ ਨੇ ਕਿਤੋਂ ਪ੍ਰਾਈਵੇਟ ਕਈਆਂ ਕਈ ਜਗ੍ਹਾ ਤੇ ਹੋਈਆਂ, ਉਹ ਫਿਰ ਜਿਹੜੀਆਂ ਪ੍ਰਾਈਵੇਟ ਹਸਪੀਟਲਾਂ 'ਚ ਵੀ ਕਿਤੇ ਇਲਾਜ ਹੋਏ ਉਹ ਔਨ ਰਿਕਾਰਡ ਪੁਲਿਸ ਫਾਈਲ ਨਾਲ ਨਹੀਂ ਲਾਏ ਗਏ।
ਹੂੰ ਹੂੰ
ਕੋਟਕਪੂਰਾ ਦੇ ਵਿੱਚ ਔਨ ਰਿਕਾਰਡ ਨਹੀਂ ਲਾਏ ਗਏ। ਫਿਰ ਮੈਂ ਇਹ ਤੋਂ ਵੀ ਚਲੋ ਨਿਕਲ ਆਓ,
ਹੂੰ
ਸੁਮੇਧ ਸਿੰਘ ਸੈਣੀ ਡੀ ਜੀ ਪੀ ਕਿਹਨਾਂ ਨੇ ਲਗਾਇਆ ਸੀ?
ਹੂੰ
ਸੁਮੇਧ ਸਿੰਘ ਸੈਣੀ ਨੂੰ ਡੀ ਜੀ ਪੀ ਨਾ ਤਾਂ ਤੁਸੀਂ ਲਗਾਇਆ ਨਾ ਮੈਂ ਲਗਾਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ sukhbir singh badal ਦੀ ਸਰਕਾਰ 'ਚ ਲਗਾਇਆ ਗਿਆ।
ਹੂੰ
ਔਰ ਉਹਨਾਂ ਦੀ ਸਰਕਾਰ ਦੇ ਵਿੱਚ ਸਿੱਖਾਂ ਦੇ ਉੱਤੇ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਨਿਹੱਥੇ ਸਿੰਘਾਂ ਦੇ ਉੱਤੇ ਫਾਇਰਿੰਗ ਹੋਈ।
ਹੂੰ
ਉਹੀ ਹੁਣ ਪਰਮਰਾਜ ਉਮਰਾ ਨੰਗਲ ਜੀ ਦੀ ਆਪਾਂ ਪਿਛਲੀ ਇੰਟਰਵਿਊ 'ਚ ਗੱਲ ਕੀਤੀ ਹੈ ਕਿ ਉਹ ਉਹਦੇ ਉੱਤੇ ਜਿਹਨੇ ਫੇਕ ਐਨਕਾਊਂਟਰ ਕੀਤਾ ਉਹਨੂੰ ਲੁਧਿਆਣੇ ਦਾ ਪੁਲਿਸ ਕਮਿਸ਼ਨਰ ਲਗਾਇਆ।
ਬਿਲਕੁਲ। ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਦਾ ਕਿੱਦਾਂ ਆਪਾਂ ਕਹਿ ਸਕਦੇ ਹਾਂ ਜੀ ਇਕੱਲੇ ਬੇਅਦਬੀਆਂ ਦੇ? ਬੇਅਦਬੀਆਂ ਦੇ ਵਿੱਚ ਤੁਸੀਂ ਦੋ ਦੋਸ਼ੀ ਉਹ ਫੜ ਲਏ ਜਿਹੜੇ ਆਸਟ੍ਰੇਲੀਆ ਦੇ ਭਰਾ ਸੀਗੇ।
ਹੂੰ ਹੂੰ
ਜਦੋਂ ਹਾਹਾਕਾਰ ਮਚੀ ਤੇ ਬਾਅਦ 'ਚ ਪਤਾ ਲੱਗਿਆ ਅਸੀਂ ਤਾਂ ਗਲਤ ਬੰਦੇ ਫੜ ਲਏ, ਪ੍ਰੈਸ ਕਾਨਫਰੰਸਾਂ ਕਰਤੀਆਂ ਗਈਆਂ, ਬੰਦੇ ਫੜ ਲਏ ਗਏ।
ਹੂੰ
ਸੋ ਕਹਿਣ ਦਾ ਮੇਰਾ ਮਕਸਦ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਚੋਰੀ ਹੋਣ ਤੋਂ ਲੈ ਕੇ ਉਹਦੇ ਅੰਗ ਖਿਲਾਰਨ ਤੱਕ ਜਿੰਨਾ ਵਿੱਚ ਵਕਫਾ ਸੀ, ਪੁਲਿਸ ਵੱਲੋਂ ਮੰਨ ਲਓ ਉਹਨਾਂ ਨੇ ਪਿੰਡ ਦੇ ਵਿੱਚ ਬਕਾਇਦਾ ਪੋਸਟਰ ਲਗਾਏ ਬਈ ਲੱਭ ਕੇ ਦਿਖਾ ਦਿਓ, ਸਾਰਾ ਪਿੰਡ ਤਲਾਸ਼ੀ ਲੈਣੀ ਚਾਹੀਦੀ ਸੀ, ਪਿੰਡ ਘੇਰਨਾ ਚਾਹੀਦਾ ਸੀ, ਇੱਕ ਇੱਕ ਘਰ ਛਾਣਨਾ ਚਾਹੀਦਾ ਸੀ।
ਹੂੰ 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 ਹੂੰ
ਛੋਟੀ ਗੱਲ ਨਹੀਂ ਹੈ।
ਬਿਲਕੁਲ।
ਠੀਕ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਬੇਅਦਬੀਆਂ ਹੁਣ ਵੀ ਹੋ ਰਹੀਆਂ, ਬੇਅਦਬੀਆਂ ਪਹਿਲਾਂ ਵੀ ਹੋਈਆਂ, ਬੇਅਦਬੀਆਂ ਪੰਜਾਬ 'ਚ ਪਹਿਲਾਂ ਵੀ ਹੋਈਆਂ, ਲੇਕਿਨ ਗੱਲ ਇਹ ਹੈ ਕਿ ਇੱਕ ਪੰਥਕ ਸਰਕਾਰ ਦੇ ਦੌਰਾਨ ਬੇਅਦਬੀਆਂ ਹੋ ਜਾਣ, ਇੱਕ ਪੰਥਕ ਸਰਕਾਰ ਦੇ ਦੌਰਾਨ ਨਿਹੱਥੇ ਸਿੰਘਾਂ ਤੇ ਗੋਲੀਆਂ ਚੱਲ ਜਾਣ, ਇਹਦਾ ਜਵਾਬ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੇਣਾ ਬਣਦਾ।
ਹੂੰ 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 ਹੂੰ
ਔਰ ਨਾਲੇ ਜਿਹੜੀ ਗੱਲ ਹੈ ਕਿ ਜਿੰਨੀਆਂ ਕੁ ਗੱਲਾਂ ਮੈਂ ਕਰਤੀਆਂ, ਇਹ ਗੱਲਾਂ ਸਾਰੀਆਂ ਔਨ ਰਿਕਾਰਡ ਹੈ।
ਹੂੰ ਨਾਲੇ ਫਿਰ ਗੱਲ ਉੱਥੇ ਆ ਕੇ ਖੜ ਜਾਂਦੀ ਹੈ ਕਿ ਜਿਵੇਂ ਮਾਲਵਿੰਦਰ ਕੰਗ ਕਹਿੰਦੇ ਨੇ, ਨਾ ਹੁਣ ਬਾਬਾ ਰਹਿ ਗਿਆ ਨਾਲ, ਨਾ ਕੁਝ ਹੋਰ ਬਚਿਆ ਹੈ। ਹੁਣ ਜਦੋਂ ਲੋਕਾਂ ਨੇ ਵੀ ਪੱਲਾ ਛੱਡਤਾ, ਹੁਣ ਹੱਥ ਜੋੜ ਕੇ ਖੜ ਗਏ ਨੇ, ਇਹੀ ਹਾਲ ਹੈ।
ਦੇਖੋ, ਪਤਾ ਕੀ ਹੈ, ਮੈਂ ਇੱਕ ਗੱਲ ਹਮੇਸ਼ਾ ਕਰਦਾ ਕਿ ਜਿਹੜਾ ਧਰਮ ਹੈ ਉਹ ਸਭ ਤੋਂ ਉੱਪਰ ਹੋਣਾ ਚਾਹੀਦਾ।
ਹੂੰ ਹੂੰ
ਪਾਰਟੀਆਂ, ਸਿਆਸਤਾਂ, ਕੁਰਸੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਅੱਜ ਹਿੰਦੁਸਤਾਨ ਦੀ ਹਕੂਮਤ ਹੈ, ਦੇਖੋ ਆਪਣੇ ਧਰਮ ਦੇ ਨਾਲ ਪੂਰੀ ਡਟ ਕੇ ਅਗਲੇ ਚੱਲ ਰਹੇ ਨੇ। ਯੂਪੀ ਦੇ ਮੁੱਖ ਮੰਤਰੀ ਨੇ ਆਪਣੇ ਉਹ ਸਾਫ਼ ਕਹਿ ਦਿੰਦੇ ਆ, ਮੈਂ ਆਪਣੇ ਧਰਮ ਦੇ ਨਾਲ ਖੜਾ।
ਹੂੰ ਹੂੰ
ਉਹਦੇ 'ਚ ਯੋਗੀ ਆਦਿੱਤਿਆਨਾਥ ਦੀ ਕਲੀਅਰ ਇੱਕ ਵਨ ਟਰੈਕ ਏਜੰਡਾ ਕਿ ਮੈਂ ਆਪਣੇ ਧਰਮ ਦੇ ਨਾਲ ਖੜਾ, ਮੇਰਾ ਧਰਮ ਪਹਿਲਾਂ।
ਹੂੰ ਹੂੰ
ਯਾਰ ਤੁਸੀਂ ਮਾਲਵਿੰਦਰ ਕੰਗ ਤਾਂ ਚਲੋ ਸਿਆਸੀ ਆਪਣੀ ਗੱਲ ਕਰਦੇ ਨੇ, ਬੜੇ ਆਪਣੇ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਨੇ।
ਹੂੰ
ਮੈਂ ਉਹਨਾਂ ਦੇ ਕਿਸੇ ਟਿੱਪਣੀ ਦੇ ਵਿੱਚ ਆਪਣੀ ਰਾਏ ਦਿੰਦਾ ਚੰਗਾ ਨਹੀਂ ਲੱਗਦਾ, ਕਿਉਂਕਿ ਉਹਨਾਂ ਦਾ ਕੰਮ ਸਿਆਸਤ ਕਰਨਾ, ਸਾਡਾ ਕੰਮ ਹੈ ਐਨਾਲਿਸਿਸ ਕਰਨਾ, ਵਿਸ਼ਲੇਸ਼ਣ ਕਰਨਾ।
ਬਿਲਕੁਲ। ਹੂੰ
ਗੱਲ ਇਹ ਹੈ ਕਿ ਪੰਥ ਨੇ ਹਰਾਇਆ ਦੋ ਹਜ਼ਾਰ ਪੰਦਰਾਂ 'ਚ, ਪੰਥ ਨੂੰ ਪਤਾ ਲੱਗ ਗਿਆ ਕਿ ਇਹ ਪੰਥ ਦਾ ਘਾਣ ਕਿੱਥੋਂ ਹੋ ਰਿਹਾ, ਕਿਉਂਕਿ ਇਹ ਚੀਜ਼ਾਂ ਔਨ ਰਿਕਾਰਡ ਹੈ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ।
ਹੂੰ ਹੂੰ ਹੂੰ
ਜੇ ਮੈਨੂੰ ਪਤਾ ਤੇ ਜਿਹੜੇ ਪੰਥ ਦੇ ਜੁਝਾਰੂ ਲੀਡਰ ਨੇ, ਪੰਥ 'ਚ ਬੜੇ ਸੁਲਝੇ ਹੋਏ ਵਕਤਾ ਨੇ, ਵਿਦਵਾਨ ਨੇ, ਉਹਨਾਂ ਨੂੰ ਵੀ ਤਾਂ ਪਤਾ ਨਾ ਜੀ ਇਹ ਕਾਰਾ ਕੀਤਾ ਗਿਆ।
ਹੂੰ ਹੂੰ ਹੂੰ
ਔਰ ਇਹ ਛੋਟੀ ਗੱਲ ਨਹੀਂ ਹੁੰਦੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫ ਕਰਨਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਨੂੰ ਰੱਦ ਕਰਨਾ, ਇਹਦਾ ਮਜ਼ਾਕ ਬਣਾਇਆ ਗਿਆ।
ਹੂੰ
ਇਹ ਮਜ਼ਾਕ ਹੈਗਾ ਇੱਕ, ਇੱਦਾਂ ਨਹੀਂ ਹੁੰਦਾ। ਸ਼੍ਰੀ ਅਕਾਲ ਤਖਤ ਸਾਹਿਬ ਜੁਗੋ ਜੁਗ ਅਟਲ ਹੈ ਔਰ ਉੱਥੇ ਦੀ ਇੱਕ ਬਾਣੀ ਵਿਛ ਜਾਂਦੇ ਆ ਲੋਕ ਉਹਨਾਂ ਦੇ ਅੱਗੇ।
ਹੂੰ ਹੂੰ ਹੂੰ
ਵੱਡੇ ਵੱਡੇ ਲੋਕਾਂ ਨੂੰ ਧਾਰਮਿਕ ਸਜ਼ਾ ਹੁੰਦੀ ਹੈ, ਨਤਮਸਤਕ ਹੁੰਦੇ ਨੇ ਲੋਕ ਜਾ ਕੇ, ਡਰਦੇ ਨੇ।
ਹੂੰ ਹੂੰ ਹੂੰ
ਕੋਈ ਕਿਉਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਆ ਕੇ ਬੰਦਾ ਦੀ ਰੂਹ ਕੰਬਣ ਲੱਗ ਪੈਂਦੀ ਆ? ਕਿਉਂਕਿ ਉੱਥੇ ਆ ਕੇ ਸੱਚ ਬੋਲਿਆ ਜਾਣਾ।
ਹੂੰ
ਔਰ ਜੇ ਪੰਥ ਤੁਹਾਡਾ ਸਾਥ ਛੱਡ ਗਿਆ, ਹੁਣ ਤੁਸੀਂ ਪੰਥ ਨੂੰ ਵਾਪਸ ਲਿਆਉਣ ਲਈ ਕੋਸ਼ਿਸ਼ ਕਰਨੀ ਪੈਣੀ ਹੈ, ਔਰ ਕੋਸ਼ਿਸ਼ ਤਾਂ ਕਰਨੀ ਹੈ ਕਿਉਂਕਿ ਉਹਨਾਂ ਦਾ ਕੰਮ ਹੈ ਪੋਲੀਟਿਕਸ ਕਰਨਾ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵੀ ਕੋਸ਼ਿਸ਼ ਹੈ ਕਿ ਮੈਂ ਅਗਲੀਆਂ ਚੋਣਾਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਾ।
ਹੂੰ
ਔਰ ਜਿਹੜਾ ਵਾ ਮੇਰਾ ਕਿਸੇ ਤਰੀਕੇ ਮੇਰੀ ਸੱਤਾ ਜਿਹੜੀ ਖੋਈ ਹੋਈ ਆ ਵਾਪਸ ਆ ਜਾਏ। ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਸੱਤਾ ਉਦੋਂ ਹੀ ਵਾਪਸ ਆਣੀ ਆ ਜਦੋਂ ਪੰਥ ਤੁਹਾਡੇ ਨਾਲ ਰਾਜੀ ਹੋਏਗਾ। ਲੇਕਿਨ ਇਹ ਜਿਹੜੀਆਂ ਮੈਂ ਗੱਲਾਂ ਕਰਦਾ, ਜਿਹੜੀਆਂ ਮੈਂ ਤੁਹਾਨੂੰ ਫੈਕਟ ਦੱਸਿਆ, ਫੈਕਟ ਦਾ ਜਵਾਬ ਤਾਂ ਦੇਣਾ ਪੈਣਾ।
ਗੱਲ ਉੱਥੇ ਆ ਕੇ ਖੜ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਉਹਨਾਂ ਦਾ ਬਿਆਨ ਵੀ ਸੁਣਦੇ ਹਾਂ, ਜਿਹੜਾ ਮਾਫੀਨਾਮਾ ਉਹਨਾਂ ਨੇ ਮੰਗਿਆ ਹੈ, ਉਹਦੇ ਵਿੱਚ ਉਹਨਾਂ ਨੇ ਆਹ ਕਿਹਾ ਕਿ ਠੀਕ ਹੈ, ਮੈਂ ਮਾਫੀ ਮੰਗਦਾ ਪੰਥ ਤੋਂ ਇਸ ਵਾਸਤੇ ਕਿ ਉਹਨਾਂ ਨੂੰ ਕੋਈ ਦੁੱਖ ਹੋਇਆ ਹੋਵੇ। ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਕਿਤੇ ਇਸ ਵਾਸਤੇ ਮਾਫੀ ਮੰਗੀ ਹੈ ਕਿ ਸਾਡੇ ਕਾਰਜਕਾਲ ਦੇ ਵਿੱਚ ਇਦਾਂ ਹੋ ਗਿਆ ਜਾਂ ਸਾਡੀ ਕੋਈ ਸ਼ਮੂਲੀਅਤ ਸੀ ਜਾਂ ਸਾਡੇ ਕਹਿਣ ਤੇ ਇਹਦਾ ਸੁਲਝਾ ਨਹੀਂ ਕੀਤਾ ਗਿਆ।
ਦੇਖੋ, ਮੈਂ ਫਿਰ ਤੁਹਾਨੂੰ ਕਹਿੰਦਾ, ਮੈਂ ਇੱਕ ਮੇਰੇ ਅੰਦਰੋਂ ਜਿਹੜੀ ਆਪਣੀ ਇੰਟਿਊਸ਼ਨ ਹੈ ਜਾਂ ਮੇਰੀ ਆਪਣੀ ਸੋਚ ਹੈ ਜਾਂ ਸਮਝ ਹੈ, ਬੇਅਦਬੀਆਂ ਨਹੀਂ ਕੋਈ ਸੱਚਾ ਸਿੱਖ ਕਰਾ ਸਕਦਾ। ਸਿੱਖ ਬੇਅਦਬੀ ਵਾਲੇ ਪਾਸੇ ਤਾਂ ਇਹਨੂੰ ਆਪਾਂ ਵਰਕਾ ਪਾੜ ਦਈਏ। ਲੇਕਿਨ ਗੱਲ ਇਹ ਹੈਗੀ ਹੈ ਕਿ ਉਸ ਤੋਂ ਬਾਅਦ ਦੇ ਘਟਨਾਕ੍ਰਮ ਜਿਹੜੇ ਆ, ਰਾਮ ਰਹੀਮ ਨੂੰ ਮਾਫ ਕਰਨਾ, ਤੁਹਾਡੇ ਕੌਂਸਲਰ ਵੱਲੋਂ ਹਲਫਨਾਮਾ ਦਾਇਰ ਕਰਨਾ, ਤਾਂ ਤੁਸੀਂ ਡਿਪਟੀ ਚੀਫ ਮਿਨਿਸਟਰ ਬਣ ਜਾਂਦੇ ਹੋ ਨਵੀਂ ਸਰਕਾਰ ਦੇ ਵਿੱਚ, ਤੁਸੀਂ ਉਹਨਾਂ ਨੂੰ ਠੋਕਦੇ ਨਹੀਂ ਪੁਲਿਸ ਅਫਸਰਾਂ ਨੂੰ ਜੇ ਉਹਨਾਂ ਨੇ ਫੇਕ ਹਲਫਨਾਮੇ ਲਾਏ ਸੀ। ਕੇਸ ਦੀ ਕੋਈ ਪੈਰਵੀ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਕੋਈ ਇਨਵੈਸਟੀਗੇਸ਼ਨ ਨਹੀਂ ਹੁੰਦੀ। ਸੋ ਮੈਂ ਕਹਿਣ ਦਾ ਮੇਰਾ ਇਹ ਮਕਸਦ ਹੈਗਾ ਕਿ ਜਿਹੜੀ ਆਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਫੈਕਟ ਦੱਸ ਰਿਹਾ, ਇਹ ਛੋਟੇ ਨਹੀਂ ਹੈਗੇ। ਇਹਦਾ ਜਵਾਬ ਅੱਜ ਨਹੀਂ ਕੱਲ੍ਹ ਨਹੀਂ, ਪੰਥ ਨੇ ਲੈਣਾ ਔਰ ਆਪਣੇ ਗੁਨਾਹ ਕਬੂਲਣੇ ਚਾਹੀਦੇ ਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਮਾਫੀ ਮਿਲਦੀ ਹੈ। ਮੈਨੂੰ ਨਹੀਂ ਲੱਗਦਾ ਕਿ ਉਹ ਐਡੀ ਕੋਈ ਹਾਰਡ ਸਜ਼ਾ ਦਿੰਦੇ ਆ ਕਿ ਇਹਨੂੰ ਠੀਕ ਆ, ਉੱਥੇ ਤੁਸੀਂ ਆਪਣੇ ਆਪ ਨੂੰ ਨਿੰਮ ਕੇ ਜਾਓ, ਆਪਣੀ ਮਾਫੀ ਮੰਗੋ ਜਥੇਦਾਰ ਸਾਹਿਬ ਨੂੰ ਕਹੋ ਜੋ ਮੈਨੂੰ ਮਾਫ ਤਨਖਾਹ ਲਾਣੀ ਹੈ, ਜੋ ਮਾਫੀ ਲਾਣੀ ਹੈ, ਮੈਨੂੰ ਮੈਨੇ ਸਜ਼ਾ ਲਾਣੀ ਹੈ ਲਗਾਓ, ਮੈਂ ਭੁਗਤਣ। ਹਮੇਸ਼ਾ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਜਾ ਕੇ ਤੁਹਾਡੀ ਰੂਹ ਔਰ ਤੁਹਾਡੇ ਜਿਹੜੇ ਅੰਦਰ ਦੀ ਮੈਲ ਆ ਉਹ ਸਾਰੀ ਸਾਫ਼ ਹੋ ਜਾਂਦੀ ਆ ਔਰ ਜਾਣਾ ਚਾਹੀਦਾ। ਲੇਕਿਨ ਜੋ ਕੱਲ੍ਹ ਇਹਨਾਂ ਨੇ ਇੱਕ ਕਦਮ ਚੁੱਕਿਆ, ਮੈਂ ਉਹਦੀ ਫਿਰ ਅੰਤ ਦੇ ਵਿੱਚ ਜ਼ਰੂਰ ਸ਼ਲਾਘਾ ਕਰਦਾ।
ਮੈਂ ਇਹ ਵੀ ਪੁੱਛਣਾ ਚਾਹੁੰਦਾ ਹਾਂ, ਕਿਉਂਕਿ ਜਦੋਂ ਤੋਂ ਇਹ ਸਾਰਾ ਕੁਝ ਹੋਇਆ ਹੈ, ਜਦੋਂ ਤੋਂ ਮਾਫੀ ਮੰਗੀ ਹੈ, ਢੀਂਡਸਾ ਸਾਹਿਬ ਕੁਝ ਨਰਮਾਉਂਦੇ ਨਜ਼ਰ ਆ ਰਹੇ ਨੇ। ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਆ ਗਿਆ ਕਿ ਅਸੀਂ ਪਾਰਟੀ ਮੈਂਬਰ ਬੁਲਾ ਕੇ ਮੀਟਿੰਗ ਕਰਕੇ ਤੇ ਫਿਰ ਦੱਸਾਂਗੇ। ਚੰਗਾ ਕੰਮ ਕੀਤਾ ਉਹਨਾਂ ਦੇ ਭਾਣੇ। ਤੁਹਾਨੂੰ ਲੱਗਦਾ ਕਿ ਹੁਣ ਮੁੜ ਕੇ ਜਿਹੜੇ ਅਕਾਲੀ ਦਲ, ਖਾਸ ਕਰਕੇ ਬੀਬੀ ਜਗੀਰ ਕੌਰ ਜਿਹੜੇ ਗਏ ਸੀ ਛੱਡ ਕੇ, ਉਹ ਮੁੜ ਕੇ ਵਾਪਸ ਆ ਜਾਣਗੇ ਹੁਣ?
ਨਹੀਂ, ਇੰਨੀ ਗੱਲ ਨਾਲ ਨਹੀਂ ਵਾਪਸ ਆਉਣਾ ਨਾ।
ਹੂੰ
ਦੇਖੋ ਸਾਹਿਬ ਸਿੰਘ ਜੀ, ਜਿਹੜੀਆਂ ਗੱਲਾਂ ਮੈਂ ਕਹੀਆਂ ਉਹ ਬੀਬੀ ਜਗੀਰ ਕੌਰ ਨੂੰ ਵੀ ਪਤਾ, ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਤਾ।
ਹੂੰ ਹੂੰ
ਇਹ ਗੱਲਾਂ ਜੇ ਜਾਂ ਆਣਗੇ, ਇਕੱਠੇ ਹੋਣਗੇ ਤੇ ਲੋਕਾਂ ਨੇ ਇਹਨਾਂ ਦਾ ਜਵਾਬ ਮੰਗਣਾ ਕਿ ਤੁਸੀਂ ਗੁਰਮੀਤ ਰਾਮ ਰਹੀਮ ਦਾ ਕੇਸ ਤੁਹਾਡੇ ਕੌਂਸਲਰ ਨੇ ਕਿਉਂ ਐਫੀਡੇਵਿਟ ਦਿੱਤਾ, ਜੋ ਐਫੀਡੇਵਿਟ ਝੂਠਾ ਸੀ ਤੇ ਤੁਸੀਂ ਕਿਉਂ ਪੁਲਿਸ ਅਫਸਰ ਅੰਦਰ ਨਹੀਂ ਦਿੱਤੇ।
ਹੂੰ ਹੂੰ
ਔਰ ਕਿਉਂ ਉਸ ਕੇਸ ਦੀ ਤੁਸੀਂ ਪੈਰਵੀ ਨਹੀਂ ਕੀਤੀ? ਕਿਉਂ ਉਸ ਕੇਸ 'ਚ ਦੋ ਹਜ਼ਾਰ ਬਾਰਾਂ ਤੋਂ ਬਾਅਦ ਤਾਂ ਅਪੀਲ ਕਰ ਸਕਦੇ ਸੀ ਨਾ, ਸਰਕਾਰ ਹੈ, ਅਪੀਲ ਕਰ ਸਕਦੇ ਸੀ, ਨਹੀਂ ਕੀਤੀ ਕੁਛ। ਅਪੀਲ ਕੀ ਕਰਨੀ, ਉਹਦੇ ਉੱਤੇ ਪੈਰਵੀ ਕਰ ਸਕਦੇ ਸੀ, ਉਹਦੇ ਵਿੱਚ ਇਨਵੈਸਟੀਗੇਸ਼ਨ ਨਵੀਂ ਲਿਆ ਕੇ ਕਰ ਸਕਦੇ ਸੀ। ਲੇਕਿਨ ਚਾਰ ਪੰਜ ਸਾਲ ਤਾਂ, ਜਦ ਕਿ ਆਮ ਤੌਰ 'ਤੇ ਪੁਲਿਸ ਨੂੰ ਨੱਬੇ ਦਿਨਾਂ 'ਚ ਚਲਾਨ ਪੇਸ਼ ਕਰਨਾ ਹੁੰਦਾ, ਜਿਹੜੇ ਸੀਰੀਅਸ ਅਫੈਂਸ ਹੁੰਦੇ ਆ, ਜਿਵੇਂ ਆਪਾਂ ਕਹਿ ਦਈਏ ਕਿ ਮਰਡਰ ਹੈ, ਰੇਪ ਹੈ ਜਾਂ ਤਿੰਨ ਸੌ ਚੁਰਾਸੀ ਦੇ ਰੈਮਸਨ ਦੇ ਹੈਗੇ ਕੇਸ, ਇਹਨਾਂ 'ਚ ਨੱਬੇ ਦਿਨਾਂ 'ਚ ਚਲਾਨ ਪੇਸ਼ ਕਰਨਾ ਹੁੰਦਾ। ਚਲੋ ਮੰਨ ਲਓ ਇਹ ਦੋ ਸੌ ਪਚਾਨਵੇਂ ਏ, ਜਿਹਨੂੰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ, ਤੁਸੀਂ ਛੇ ਮਹੀਨੇ ਬਾਅਦ ਕਰ ਦਿਓ, ਤੁਹਾਡੀ ਸਰਕਾਰ ਤੱਕ ਉਹਦੀ ਪ੍ਰੋਸੀਕਿਊਸ਼ਨ ਕਰਾਓ, ਸਜ਼ਾ ਕਰਾ ਦਿਓ। ਲੇਕਿਨ ਗੱਲ ਇਹ ਹੈ ਕਿ ਸਾਢੇ ਚਾਰ ਸਾਲ ਕੀਤਾ ਨਹੀਂ ਗਿਆ।
ਨਾਲੇ ਇੱਕ ਅੰਤ ਦੇ ਵਿੱਚ ਸਵਾਲ ਆ ਮੇਰਾ, ਕਿਉਂਕਿ ਲੋਕ ਸਭਾ ਤੋਂ ਪਹਿਲਾਂ ਇਹੋ ਜਿਹਾ ਮਾਫੀਨਾਮਾ ਕਰ ਦਿੱਤਾ ਗਿਆ, ਤੁਹਾਨੂੰ ਲੱਗਦਾ ਕਿ ਇਹਦੇ ਨਾਲ ਅਕਾਲੀ ਦਲ ਦੇ ਗ੍ਰਾਫ ਦੇ ਵਿੱਚ ਦੋ ਹਜ਼ਾਰ ਚੌਵੀ 'ਚ ਕੋਈ ਫਰਕ ਪੈਂਦਾ?
ਅੱਜ ਦਾ ਜਿਹੜਾ ਮਸਲਾ ਨਾ, ਸਰਦਾਰ ਸੁਖਬੀਰ ਸਿੰਘ ਮਾਫੀ ਦੀ ਮਾਫੀ ਤੇ ਰਹਿਣ ਦਿਓ, ਇਹ ਸਿਆਸਤ ਵਾਲੀਆਂ ਗੱਲਾਂ ਆਪਾਂ ਅਗਲੀ ਇੰਟਰਵਿਊ 'ਚ ਕਰਾਂਗੇ।
ਚਲੋ, ਇਹ ਹਾਲਾਤ ਫਿਲਹਾਲ ਮਾਫੀਨਾਮੇ ਤੋਂ ਬਾਅਦ ਬਣਦੇ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਦਾ ਮਾਫੀਨਾਮਾ ਆ, ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਆਵੇਗਾ ਇਹ ਮਾਫੀਨਾਮਾ, ਇਹ ਆਉਣ ਵਾਲੇ ਸਮੇਂ ਤੱਕ ਸੀਮਿਤ ਰੱਖਦੇ ਹਾਂ, ਪਰ ਇਹਦੇ ਨਾਲ ਕੀ ਕੁਝ ਇਫੈਕਟ ਹੋਇਆ ਆ ਔਰ ਪੁਰਾਣੇ ਕਿਹੜੇ ਜ਼ਖਮ ਦੁਬਾਰਾ ਅੱਲੇ ਹੋਏ ਨੇ, ਉਹ ਡਾਕਟਰ ਸਾਹਿਬ ਨੇ ਬਖੂਬੀ ਦੱਸੇ ਨੇ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਹੋਏਗਾ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.